ਹਾਂਜੀ, ਆ ਕਿਸੇ ਘਟੀਆ ਬੰਦੇ ਦੀ ਕਰਤੂਤ ਦੇਖੋ। ਇਸ ਘਟੀਆ ਬੰਦੇ ਨੇ ਇਹ ਬੀੜ ਸਾਰਾ ਤਬਾਹ ਕਰਕੇ ਰੱਖ ਦਿੱਤਾ, ਹਰਿਆ ਭਰਿਆ ਵਾ ਜੰਗਲ ਸਾਰਾ ਹੀ ਤਬਾਹ ਕਰਕੇ ਰੱਖ ਦਿੱਤਾ। ਆਹ ਦੇਖੋ, ਕਿਸੇ ਪੰਛੀ ਦੇ ਆਂਡੇ ਪਏ ਆ, ਇਹ ਵੀ ਵਿੱਚ ਹੀ ਫੂਕ ਕੇ ਰੱਖ ਦਿੱਤੇ। ਹੋਰ ਪਤਾ ਨਹੀਂ ਇੱਥੇ ਕਿੰਨੇ ਕੁ ਜੀਵ ਜੰਤੂ ਆ ਜਿਹੜੇ ਵਿਚਾਰੇ ਜਿੰਦਾ ਹੀ ਸੜ ਕੇ ਸੁਆਹ ਹੋ ਗਏ। ਇਹ ਉਹ ਲੋਕ ਨੇ, ਇਹ ਉਹ ਘਟੀਆ ਲੋਕ ਨੇ ਜੋ ਵਾਤਾਵਰਨ ਦਾ ਪੂਰਾ ਨੁਕਸਾਨ ਕਰਦੇ ਨੇ ਅਤੇ ਫਿਰ ਇਹ ਅਰਦਾਸਾਂ ਕਰਦੇ ਨੇ ਪਰਮਾਤਮਾ ਅੱਗੇ ਕਿ ਮੀਂਹ ਪੈ ਜਾਵੇ। ਮੱਥੇ ਟੇਕਦੇ ਨੇ ਇਹ ਮੰਦਰਾਂ ਗੁਰਦੁਆਰਿਆਂ ਦੇ ਵਿੱਚ ਜਾ ਜਾ ਕੇ, ਆਪਣੇ ਪਰਿਵਾਰ ਲਈ ਸੁੱਖ ਸ਼ਾਂਤੀ ਮੰਗਦੇ ਨੇ, ਤੰਦਰੁਸਤੀਆਂ ਮੰਗਦੇ ਨੇ। ਇਹ ਉਹ ਘਟੀਆ ਲੋਕ ਨੇ ਜੋ ਆਪਣੇ ਆਪ ਨੂੰ ਧਾਰਮਿਕ ਕਹਿਲਾਉਂਦੇ ਨੇ, ਪਰ ਇਹ ਵਾਤਾਵਰਨ ਦਾ ਜਿਹੜਾ ਹੈ ਨਾਸ ਮਾਰਨ ਦੇ ਵਿੱਚ ਕੋਈ ਕਸਰ ਨਹੀਂ ਛੱਡਦੇ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ, ਜਿਹੜੇ ਵੀ ਘਟੀਆ ਬੰਦੇ ਨੇ ਕਰਤੂਤ ਕੀਤੀ ਹੈ, ਉਹਨੂੰ ਭਲਾ ਕਿਆ ਇਹਨਾਂ ਤੋਂ ਜਿਹੜੀ ਦਿੱਕਤ ਸੀ, ਇਹਨਾਂ ਰੁੱਖ ਬੂਟਿਆਂ ਤੋਂ ਕਿਆ ਦਿੱਕਤ ਸੀ। ਆਹ ਦੇਖੋ, ਵਿਚਾਰੇ ਬੂਟੇ ਇਹਨਾਂ ਨੇ ਜਿਹੜੇ ਅੱਧ ਜਲੇ ਵੇ ਕਰ ਦਿੱਤੇ, ਅੱਧੇ ਫੂਕ ਕੇ ਰੱਖ ਦਿੱਤੇ। ਜੇਕਰ ਬੰਦੇ ਨੂੰ ਕੋਈ ਅੱਧਾ ਫੂਕ ਕੇ ਛੱਡ ਦੇਵੇ ਤਾਂ ਕਿੰਨੀ ਤਕਲੀਫ ਹੁੰਦੀ ਹੈ। ਇਹ ਉਹ ਬੂਟੇ ਆ ਜਿਹੜੇ ਜਨਮ ਤੋਂ ਲੈ ਕੇ ਮੌਤ ਤੱਕ ਬੰਦੇ ਦੇ ਨਾਲ ਰਹਿੰਦੇ ਆ। ਬੰਦਾ ਜਦੋਂ ਤੋਂ ਜਨਮ ਲੈਂਦਾ ਉਦੋਂ ਤੋਂ ਇਹ ਸਾਨੂੰ ਸਾਹ ਦਿੰਦੇ, ਇਹਨਾਂ ਦੀ ਵਜ੍ਹਾ ਕਰਕੇ ਹੀ ਸਾਹ ਆਉਂਦਾ। ਅਤੇ ਘਰਾਂ ਦੇ ਵਿੱਚ ਜਿਹੜੇ ਵੱਡੀਆਂ ਵੱਡੀਆਂ ਕੋਠੀਆਂ ਪਾ ਕੇ ਬੈਠੇ ਆ, ਉੱਥੇ ਜਿੰਨਾ ਵੀ ਫਰਨੀਚਰ ਲੱਗਿਆ ਇਹਨਾਂ ਰੁੱਖ ਬੂਟਿਆਂ ਤੋਂ ਹੀ ਆਇਆ। ਅਤੇ ਮਰਨ ਵੇਲੇ ਵੀ ਆਪਣੇ ਤਾਂ ਬੰਦੇ ਨੂੰ ਸਿਵਿਆਂ ਤੱਕ ਚੱਕ ਕੇ ਛੱਡ ਜਾਂਦੇ ਆ। ਇਹ ਰੁੱਖ ਬੂਟੇ ਹੀ ਆ ਜਿਹੜੇ ਨਾਲ ਬੰਦੇ ਦੇ ਜਲਦੇ ਆ, ਬੰਦੇ ਦਾ ਅੰਤ ਟਾਈਮ ਤੱਕ ਇਹ ਸਾਥ ਦਿੰਦੇ ਆ। ਪਰ ਲੋਕਾਂ ਦੀਆਂ ਘਟੀਆ ਕਰਤੂਤਾਂ ਦੇਖੋ, ਇਹਨਾਂ ਨੂੰ ਵੀ ਨਹੀਂ ਬਖਸ਼ਦੇ। ਇਹ ਸਾਰਾ ਬੀੜ ਹਰਿਆ ਭਰਿਆ ਲੋਕਾਂ ਨੇ ਤਬਾਹ ਕਰਕੇ ਰੱਖ ਦਿੱਤਾ ਕਿਸੇ ਘਟੀਆ ਬੰਦੇ ਨੇ। ਇੱਥੇ ਵਿਚਾਰੇ ਕਿੰਨੇ ਜੀਵ ਜੰਤੂ ਗਰਮੀ ਤੋਂ ਬਚਣ ਵਾਸਤੇ ਇਹਨਾਂ ਦੇ ਵਿੱਚ ਰਹਿੰਦੇ ਹੋਣੇ ਆ, ਸਾਰੇ ਜਿੰਦੇ ਫੂਕ ਕੇ ਰੱਖ ਦਿੱਤੇ ਵਿਚਾਰੇ, ਸਾੜ ਕੇ ਰੱਖ ਦਿੱਤੇ। ਬੂਟਿਆਂ ਦੇ ਨਾਲ ਨਾਲ ਉਹਨਾਂ ਜੀਵ ਜੰਤੂਆਂ ਦਾ ਵੀ ਨੁਕਸਾਨ ਕਰਤਾ। ਬਹੁਤ ਵੱਡਾ ਇੱਕ ਬੀੜ ਹੈ ਇਹ ਜਿਹੜਾ ਸਾਰਾ ਹੀ ਤਬਾਹ ਕਰਤਾ, ਸਾਰਾ ਫੂਕ ਕੇ ਰੱਖ ਦਿੱਤਾ। ਭਲਾ ਕਿਸੇ ਨੂੰ ਕਿਆ ਦਿੱਕਤ ਹੋ ਸਕਦੀ ਹੈ ਇਹਨਾਂ ਤੋਂ? ਇਹਨਾਂ ਜੀਵ ਜੰਤੂਆਂ ਦਾ ਵਿਚਾਰਿਆਂ ਦਾ ਕਿਆ ਕਸੂਰ ਹੈ? ਇਹਨਾਂ ਦਾ ਇਹੀ ਕਸੂਰ ਹੈ ਜੋ ਇਹਨਾਂ ਨੇ ਜਨਮ ਬੰਦਿਆਂ ਦੇ ਨਾਲ ਲੈ ਲਿਆ। ਜਿੱਥੇ ਦੋ ਟੰਗਾਂ ਵਾਲਾ ਖਤਰਨਾਕ ਜਾਨਵਰ ਬੰਦਾ ਰਹਿੰਦਾ, ਉੱਥੇ ਇਹਨਾਂ ਨੇ ਜਨਮ ਲੈ ਲਿਆ, ਤਾਂ ਅੱਜ ਇਹਨਾਂ ਦੀ ਇਹ ਦੁਰਦਸ਼ਾ ਹੋ ਰਹੀ ਹੈ। ਫਿਰ ਲੋਕ ਰੋਂਦੇ ਆ ਗਰਮੀ ਨੂੰ ਕਿ ਮੀਂਹ ਨਹੀਂ ਲੱਗਦਾ, ਤਾਪਮਾਨ ਪੰਤਾਲੀ ਡਿਗਰੀ 'ਤੇ ਪਹੁੰਚ ਗਿਆ। ਮੈਂ ਕਹਿੰਦਾ ਇਹ ਪੰਜਾਹ 'ਤੇ ਵੀ ਪਹੁੰਚਣਾ ਚਾਹੀਦਾ ਤਾਂ ਕਿ ਲੋਕਾਂ ਨੂੰ ਅਕਲ ਆਵੇ। ਕੁਦਰਤ ਵੀ ਇਹਨਾਂ ਤੋਂ ਫਿਰ ਬਦਲਾ ਪੂਰਾ ਲੈਂਦੀ ਹੈ, ਕਿਉਂਕਿ ਕੁਦਰਤ ਕਿਸੇ ਦਾ ਹੱਕ ਨਹੀਂ ਰੱਖਦੀ। ਕੁਦਰਤ ਵੀ ਸਭ ਨੂੰ ਦੁੱਗਣਾ ਮੋੜਦੀ ਹੈ ਜਿੱਦਾਂ ਦਾ ਕੋਈ ਕਰਮ ਕਰਦਾ, ਕਿਉਂਕਿ ਲੇਖਾ ਦੇਣਾ ਪੈਂਦਾ। ਇਹ ਉਹ ਘਟੀਆ ਲੋਕ ਹੈ, ਜਦ ਇਹਨਾਂ ਦਾ ਕੋਈ ਘਰ 'ਚ ਬਿਮਾਰ ਹੁੰਦਾ ਜਾਂ ਇਹਨਾਂ ਦਾ ਕੋਈ ਕੰਮ ਵਿਗੜ ਜਾਂਦਾ, ਫਿਰ ਇਹ ਲੋਕ ਗੱਲਾਂ ਕਰਦੇ ਆ ਕਿ ਅਸੀਂ ਤਾਂ ਅੱਜ ਤੱਕ ਕਿਸੇ ਦਾ ਮਾੜਾ ਨਹੀਂ ਕੀਤਾ, ਕਿਸੇ ਦਾ ਬੁਰਾ ਨਹੀਂ ਸੋਚਿਆ, ਸਾਡਾ ਪਤਾ ਨਹੀਂ ਕਾਹ 'ਤੇ ਬੁਰਾ ਹੁੰਦਾ। ਪਰ ਇਹ ਆਪਣੀਆਂ ਕਰਤੂਤਾਂ ਨੂੰ ਭੁੱਲ ਜਾਂਦੇ ਆ ਜਿਹੜੀਆਂ ਇਹਨਾਂ ਨੇ ਕਰਤੂਤਾਂ ਕੀਤੀਆਂ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਅਜਿਹੇ ਲੋਕਾਂ ਨੂੰ ਲਾਹਨਤਾਂ ਪਾਇਆ ਕਰੋ, ਤਾਂ ਕਿ ਇਹਨਾਂ ਨੂੰ ਥੋੜ੍ਹੀ ਬਹੁਤੀ ਸ਼ਰਮ ਆ ਸਕੇ। ਇਹ ਕੁਦਰਤ ਇਹਨਾਂ ਇਕੱਲਿਆਂ ਦੀ ਨਹੀਂ ਹੈ, ਇਹ ਆਲਾ ਦੁਆਲਾ ਇਹਨਾਂ ਇਕੱਲਿਆਂ ਦਾ ਨਹੀਂ ਹੈ। ਇਹ ਥੋੜ੍ਹੇ ਕੁ ਬੰਦਿਆਂ ਦੀਆਂ ਗਲਤੀਆਂ ਕਰਕੇ ਸਭ ਨੂੰ ਹਰਜਾਨਾ ਭੁਗਤਣਾ ਪੈਂਦਾ ਹੈ। ਜਦੋਂ ਕੁਦਰਤੀ ਆਫਤਾਂ ਆਉਂਦੀਆਂ, ਹੜ੍ਹ ਆਉਂਦੇ ਹੈ, ਸੋਕਾ ਪੈਂਦਾ ਹੈ, ਗਰਮੀ ਜ਼ਿਆਦਾ ਵੱਧਦੀ ਹੈ, ਇਹ ਮਾਰ ਸਭ ਨੂੰ ਝੱਲਣੀ ਪੈਂਦੀ ਹੈ, ਸਿਰਫ ਇਹਨਾਂ ਨੂੰ ਨਹੀਂ ਝੱਲਣੀ ਪੈਂਦੀ। ਹਰੇਕ ਪਿੰਡ 'ਚ ਥੋੜ੍ਹੇ ਘਟੀਆ ਬੰਦੇ ਹੁੰਦੇ ਆ, ਥੋੜ੍ਹੇ ਵਿਚਾਰੇ ਚੰਗੇ ਬੰਦੇ ਹੁੰਦੇ ਜਿਹੜੇ ਇਹਨਾਂ ਰੁੱਖ ਬੂਟਿਆਂ ਨੂੰ ਬਚਾਉਣ ਵਾਸਤੇ ਪੂਰੀ ਮਿਹਨਤ ਕਰਦੇ ਆ, ਆਪਣਾ ਪੈਸਾ ਖਰਚ ਕੇ ਹੱਥੀਂ ਮਿਹਨਤ ਕਰਕੇ ਬੂਟੇ ਲਾਉਂਦੇ ਆ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਪਾਣੀ ਦਿੰਦੇ ਆ, ਸਾਂਭਦੇ ਆ, ਦੋ ਤਿੰਨ ਸਾਲਾਂ ਦੇ ਵਿੱਚ ਵੱਡੇ ਕਰਦੇ ਆ। ਪਰ ਇਹੋ ਜਿਹੇ ਘਟੀਆ ਸੋਚ ਦੇ ਬੰਦੇ ਇੱਕ ਤੀਲੀ ਲਾ ਕੇ ਹੀ ਸਭ ਕੁਛ ਤਬਾਹ ਕਰ ਜਾਂਦੇ ਆ। ਦੇਖੋ ਕਿੰਨਾ ਜ਼ਿਆਦਾ ਏਰੀਆ ਇਹਨਾਂ ਨੇ ਤਬਾਹ ਕਰਕੇ ਰੱਖਤਾ, ਕਿੰਨੇ ਰੁੱਖ ਬੂਟੇ ਆ। Punjab ਦਾ ਵਿਰਾਸਤੀ ਬੂਟਾ ਟਾਹਲੀ ਇਸ ਇਲਾਕੇ 'ਚ ਦੇਖੋ ਸਭ ਤੋਂ ਜ਼ਿਆਦਾ ਜ਼ਿਆਦਾ ਇਹਦਾ ਹੀ ਨੁਕਸਾਨ ਕੀਤਾ, ਪੂਰੀ ਤਰ੍ਹਾਂ ਨਾਲ ਤਬਾਹ ਕਰਤੇ। ਇਹਨਾਂ ਵਿਚਾਰਿਆਂ ਨੇ ਕਿੱਥੇ ਹਰੇ ਹੋ ਜਾਣਾ ਮੁੜ ਕੇ। ਅਤੇ ਜਿਹੜੇ ਇਹਦੇ ਵਿੱਚ ਛੋਟੇ ਛੋਟੇ ਜੀਵ ਜੰਤੂ ਮਰੇ ਆ ਉਹ ਅਲੱਗ ਹੈ, ਵਿਚਾਰਿਆਂ ਨੂੰ ਜਿੰਦਾ ਹੀ ਸਾੜ ਦਿੱਤਾ। ਇਹਨਾਂ ਬੰਦਿਆਂ ਦਾ ਕੋਈ ਥੋੜ੍ਹਾ ਜਿਹਾ ਸੇਕ ਲੱਗ ਜਾਵੇ, ਦੇਖੋ ਕਿੱਦਾਂ ਰੋਂਦੇ ਫਿਰਦੇ ਆ, ਕਿੱਦਾਂ ਨੱਠੇ ਫਿਰਦੇ ਆ। ਇਹਨਾਂ ਦੇ ਬੱਚਿਆਂ ਪਰ ਥੋੜ੍ਹਾ ਜਿਹਾ ਦੁੱਖ ਆ ਜਾਵੇ, ਕਿੰਨੇ ਜ਼ਿਆਦਾ ਤੜਫਦੇ ਆ ਇਹ, ਕਿੰਨੇ ਭੱਜਦੇ ਫਿਰਦੇ ਆ। ਪਰ ਜਿਨ੍ਹਾਂ ਦਾ ਇਹ ਨੁਕਸਾਨ ਕਰਦੇ ਆ, ਇਹ ਵੀ ਕਿਸੇ ਦੇ ਬੱਚੇ ਆ। ਤੁਸੀਂ ਵੀਡੀਓ ਦੇ ਸ਼ੁਰੂ 'ਚ ਦੇਖਿਆ ਕਿੱਦਾਂ ਉੱਥੇ ਆਂਡੇ ਜਲੇ ਪਏ ਆ। ਆਂਡਿਆਂ ਤੋਂ ਇਲਾਵਾ ਬਹੁਤ ਸਾਰੇ ਜੀਵ ਵੀ ਇੱਥੇ ਜਿਹੜੇ ਵਿਚਾਰੇ ਜਲ ਗਏ। ਸੋ ਇਹਨਾਂ ਮਾੜੇ ਕਰਤੂਤ ਕਰਨੇ ਵਾਲੇ ਬੰਦਿਆਂ ਦਾ ਵੀ ਕਦੇ ਭਲਾ ਨਹੀਂ ਹੋਣਾ, ਇਹ ਵੀ ਜ਼ਰੂਰ ਹੈ, ਇਹਨਾਂ ਨੂੰ ਵੀ ਇਹਦਾ ਹਰਜਾਨਾ ਭੁਗਤਣਾ ਪੈਣਾ। ਸੋ ਵੀਡੀਓ ਸ਼ੇਅਰ ਕਰਕੇ ਅਤੇ ਲਾਹਨਤਾਂ ਇੱਦਾਂ ਦੇ ਬੰਦਿਆਂ ਨੂੰ ਜ਼ਰੂਰ ਪਾਇਆ ਕਰੋ, ਜੇਕਰ ਤੁਹਾਨੂੰ ਕੋਈ ਮਿਲਦਾ ਇੱਦਾਂ ਦਾ ਬੁਰਾ ਕੰਮ ਕਰਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ।